104 ਜਿਹੜੇ ਭਾਰਤੀ ਨੇ, ਉਹਨਾਂ ਨੂੰ DEPORT ਕਰਕੇ ਵਾਪਸ ਭਾਰਤ ਭੇਜਿਆ ਗਿਆ ਸੀ। ਇੱਕ ਫੌਜੀ ਜਹਾਜ਼ C-17 ਜਿਹੜਾ ਉਹਨਾਂ ਨੂੰ ਅੰਮ੍ਰਿਤਸਰ ਏਅਰਪੋਰਟ ਤੇ ਜਿਹੜਾ ਉਹ ਛੱਡ ਕੇ ਜਾਂਦਾ, ਤਾਂ ਹੁਣ ਦੁਬਾਰਾ ਫਿਰ ਜਿਹੜੇ 170 ਤੋਂ ਲੈ ਕੇ 180 ਭਾਰਤੀ ਨੇ ਜਿਹੜੇ, ਉਹਨਾਂ ਨੂੰ DEPORT ਕਰਨ ਦੀ ਜਿਹੜੀ ਤਿਆਰੀ ਆ, ਅਮਰੀਕਾ ਦੇ ਵੱਲੋਂ ਕਰ ਲਈ ਗਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੀ ਟਾਈਮ ਜਿਹੜਾ ਇਹ ਜਹਾਜ਼ ਆ ਦੁਬਾਰਾ ਲੈਂਡ ਹੋ ਸਕਦਾ ਹੈ। ਇਸ ਦੇ ਵਿੱਚ ਜਿਹੜੇ 170 ਤੋਂ ਲੈ ਕੇ 180 ਜਿਹੜੇ ਪ੍ਰਵਾਸੀ ਭਾਰਤੀ ਨੇ, ਉਹ ਮੌਜੂਦ ਹੋਣਗੇ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਇੱਕ ਵਾਰ ਫੇਰ ਜਿਹੜੇ ਪ੍ਰਵਾਸੀ ਭਾਰਤੀ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਨੇ, ਉਹਨਾਂ ਤੇ ਇੱਕ ਵਾਰ ਫੇਰ ਜਿਹੜਾ ਟਰੰਪ ਸਰਕਾਰ ਦਾ ਸਕੰਜਾ ਕੱਸਿਆ ਜਾ ਰਿਹਾ। ਤਾਂ ਹੁਣ 170 ਤੋਂ ਲੈ ਕੇ 180 ਭਾਰਤੀਆਂ ਨੂੰ ਜਿਹੜਾ ਉਹ ਵਾਪਸ ਭਾਰਤ ਭੇਜਿਆ ਜਾਊਗਾ, ਕਿਉਂਕਿ ਪ੍ਰਵਾਸੀ ਜਿਹੜੇ ਨੇ ਉਹ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਜਿੰਨੇ ਵੀ ਰਹਿੰਦੇ ਨੇ, ਉਹਨਾਂ ਤੇ ਲਗਾਤਾਰ ਜਿਹੜੀ ਟਰੰਪ ਸਰਕਾਰ ਹੈ ਉਹ ਸਖਤੀ ਕਰਦੀ ਹੋਈ ਨਜ਼ਰ ਆ ਰਹੀ ਹੈ।